ਦਸ਼ਮੇਸ਼ ਪਿਤਾ ਜੀ ਗੁਰਦੁਆਰਾ ਕਿਰਪਾਨ ਭੇਟ ਮਾਛੀਵਾੜਾ ਤੋਂ ਪਿੰਡ ਘੁਲਾਲ ਕਲਾਂ ਪਹੁੰਚੇ। ਉੱਚ ਦਾ ਪੀਰ ਬਣ ਕੇ ਪਹੁੰਚੇ ਦਸ਼ਮੇਸ਼ ਪਿਤਾ ਜੀ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਸਨ। ਇਸ ਸਥਾਨ ਦਾ ਨਾਮ ਗੁਰਦੁਆਰਾ ਸ਼ਸਤਰ ਭੇਂਟ ਸਾਹਿਬ ਹੈ। ਦੂਜੇ ਪਹਿਰ ਗੁਰੂ ਸਾਹਿਬ ਨੇ ਇੱਥੇ ਪਹੁੰਚ ਕੇ ਆਰਾਮ ਕੀਤਾ ਤੇ ਇੱਕ ਸਿੱਖ ਸ਼ਰਧਾਲੂ ਭਾਈ ਝੰਡਾ ਸਿੰਘ, ਜੋ ਗੁਰੂ ਸਾਹਿਬ ਨੂੰ ਸ਼ਸਤਰ ਭੇਂਟ ਕਰਿਆ ਕਰਦਾ ਸੀ, ਜਦੋਂ ਉਸ ਨੂੰ ਦਸ਼ਮੇਸ਼ ਪਿਤਾ ਜੀ ਦੇ ਆਉਣ ਦਾ ਪਤਾ ਲੱਗਿਆ ਤਾਂ ਉਸ ਨੇ ਗੁਰੂ ਜੀ ਨੂੰ ਇੱਕ ਕਮਾਨ, ਦੋ ਕਿਰਪਾਨਾਂ ਤੇ 22 ਤੀਰ ਭੇਂਟ ਕੀਤੇ ਤੇ ਬੜੇ ਪਿਆਰ ਨਾਲ ਸੇਵਾ ਕੀਤੀ। ਤੇ ਗੁਰੂ ਸਾਹਿਬ ਭਾਈ ਝੰਡਾ ਸਿੰਘ ਨੂੰ ਸਤਿਨਾਮ ਵਾਹਿਗੁਰੂ ਦਾ ਉਪਦੇਸ਼ ਦੇ ਕੇ ਅੱਗੇ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।